ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਨਵੇਂ YouTube channel Sohi new farm ਦੇ ਉੱਤੇ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਕਾਲਾ ਝਾੜ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ ਤੇ ਚੰਨੂ ਦੇ ਨਜ਼ਦੀਕ ਵਸਦਾ ਇਹ ਪਿੰਡ, ਜਿੱਥੋਂ ਅੱਜ ਵੀਡੀਓ ਦੀ ਆਪਾਂ ਕਵਰੇਜ ਕਰ ਰਹੇ ਹਾਂ। ਤੇ ਜੋ ਮੱਝ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਮੱਝ ਤੀਜੇ ਸੂਏ ਸੂਣ ਵਾਲੀ ਹੈ ਤੇ ਮਾਲਕਾਂ ਦੇ ਦੱਸਣ ਮੁਤਾਬਕ ਮੱਝ ਦੇ ਦਿਨ ਪੂਰੇ ਹੋਣ 'ਚ ਦੋ ਦਿਨ ਬਾਕੀ ਨੇ ਤੇ ਮੱਝ ਤੀਜੇ ਸੂਏ ਸੂਣ ਵਾਲੀ ਹੈ। ਦੂਜੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ ਬਾਰਾਂ ਕਿਲੋ ਦੁੱਧ ਮੱਝ ਨੇ ਦਿੱਤਾ। ਮੱਝ ਦੇ ਸਿੰਗ ਰਿੰਗ ਦੀ ਤਰ੍ਹਾਂ ਗੋਲ ਹਨ। ਮੱਝ ਦਾ ਬੋਡੀ ਸਟਰਕਚਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਥਣਾਂ ਦੀ ਕੁਆਲਿਟੀ ਵੀਡੀਓ ਦੇ ਵਿੱਚ ਜੱਜ ਕਰ ਸਕਦੇ ਹੋ। ਰਿੰਗ ਦੀ ਤਰ੍ਹਾਂ ਸਿੰਗਾਂ ਦੀ ਕੁਆਲਿਟੀ ਬਿਲਕੁਲ ਗੋਲ ਹੈ। ਬਾਕੀ ਮੱਝ ਦਾ ਬਾਡੀ ਸਟਰਕਚਰ ਅਤੇ ਥਣਾਂ ਦੀ ਕੁਆਲਿਟੀ ਤੁਸੀਂ ਨੇੜੇ ਤੋਂ ਜੱਜ ਕਰ ਸਕਦੇ ਹੋ। ਬਾਕੀ ਘਰੇਲੂ ਮੱਝ ਹੈ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ ਹੈਗਾ। ਤੀਜੇ ਸੂਏ ਮੱਝ ਸੂਣ ਵਾਲੀ ਹੈ ਤੇ ਮਾਲਕਾਂ ਨੇ ਇਸ ਦਾ ਜਾਇਜ਼ ਹੀ ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ ਮੰਗ ਕੀਤੀ ਹੈ। ਦਸ ਲੀ ਬਾਰਾਂ ਕਿਲੋ ਦੁੱਧ ਦੂਜੇ ਸੂਏ ਮੱਝ ਨੇ ਦਿੱਤਾ ਹੈ ਤੇ ਇਸ ਵਾਰ ਤੀਜੇ ਸੂਏ ਸੂਣ ਵਾਲੀ ਹੈ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਔਰ ਸ਼ੇਅਰ ਕਰੋ। ਧੰਨਵਾਦ ਜੀ ਆਪਦਾ, ਧੰਨਵਾਦ।